ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ। ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ।
ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ। ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ।
ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ। ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ।
ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ। ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ।
ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ। ਨਿਊਜ਼ੀਲੈਂਡ ਦੀ ਸਰਕਾਰ ਨੇ ਸਥਾਨਕ ਕੌਂਸਲਾਂ ਦੇ ਰੇਟ ਵਾਧੇ ਤੇ ਸਖਤ ਪਾਬੰਦੀ ਲਾਉਣ ਦੀ ਪੇਸ਼ਕਸ਼ ਕੀਤੀ ਹੈ। ਹੁਣ ਕੌਂਸਲਾਂ ਸਾਲਾਨਾ ਚਾਰ ਫੀਸਦੀ ਤੋਂ ਵੱਧ ਰੇਟ ਨਹੀਂ ਵਧਾ ਸਕਣਗੀਆਂ, ਉੱਥੇ ਹੀ ਘੱਟੋ-ਘੱਟ ਦੋ ਫੀਸਦੀ ਦਾ ਵਾਧਾ ਵੀ ਲਾਜ਼ਮੀ ਹੋਵੇਗਾ। ਸਰਕਾਰ ਨੇ ਕਿਹਾ ਹੈ ਕਿ ਨਵਾਂ ਨਿਯਮ ਲੋਕਾਂ ਦੇ ਵੱਧ ਰਹੇ ਖਰਚਿਆਂ ਤੇ ਰੋਕ ਲਗਾਉਣ ਲਈ ਹੈ। ਕਈ ਖੇਤਰਾਂ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਡਬਲ ਡਿਜਿਟ ਰੇਟ ਵਾਧੇ ਵੇਖੇ ਗਏ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਟਿਕਾਊ ਨਹੀਂ ਹੈ। ਸਥਾਨਕ ਸਰਕਾਰ ਮੰਤਰੀ ਸਾਈਮਨ ਵਾਟਸ ਦੇ ਅਨੁਸਾਰ ਇਹ ਮਾਡਲ ਦੋ ਹਜ਼ਾਰ ਉਨੱਤੀ ਤੋਂ ਪੂਰੀ ਤਰ੍ਹਾਂ ਲਾਗੂ ਹੋਵੇਗਾ ਤੇ ਦੋ ਹਜ਼ਾਰ ਸਤਾਈ ਤੋਂ ਨਿਗਰਾਨੀ ਸ਼ੁਰੂ ਹੋ ਜਾਵੇਗੀ। ਪਰ ਸਵਾਲ ਇਹ ਹੈ ਕਿ ਜੇਕਰ ਢਾਂਚਾਗਤ ਕੰਮਾਂ ਲਈ ਹੋਰ ਫੰਡ ਦੀ ਲੋੜ ਹੋਵੇ ਤਾਂ ਕੀ ਕਰਨਾ ਪਵੇਗਾ? ਇਸ ਬਾਬਤ ਐਲ ਜੀ ਐਨ ਜ਼ੈਡ ਦਾ ਕਹਿਣਾ ਹੈ ਕਿ ਇਹ ਬਦਲਾਅ ਬੁਨਿਆਦੀ ਸੇਵਾਵਾਂ ਤੇ ਵੀ ਪ੍ਰਭਾਵ ਪਾ ਸਕਦਾ ਹੈ। ਉਹਨਾਂ ਦੀ ਮੰਗ ਹੈ ਕਿ ਛੋਟ ਦੀ ਪ੍ਰਕਿਰਿਆ ਆਸਾਨ ਹੋਵੇਗੀ। ਉੱਥੇ ਹੀ ਵਿਰੋਧੀ ਪੱਖਾਂ ਦਾ ਦਾਅਵਾ ਹੈ ਕਿ ਲੋਕਾਂ ਨੂੰ ਹੁਣ ਸੇਵਾਵਾਂ ਲਈ ਵੱਖਰਾ ਖਰਚ ਕਰਨਾ ਪਵੇਗਾ ਜਾਂ ਫਿਰ ਸੇਵਾਵਾਂ ਹੀ ਘਟਾ ਦਿੱਤੀਆਂ ਜਾਣਗੀਆਂ। ਇਸ ਬਾਬਤ ਲੇਬਰ ਦਾ ਕਹਿਣਾ ਹੈ ਕਿ ਫੈਸਲਾ ਸਥਾਨਕ ਕੌਂਸਲਾਂ ਤੋਂ ਅਧਿਕਾਰ ਖੋਹੰਦਾ ਹੈ। ਗ੍ਰੀਨ ਪਾਰਟੀ ਨੇ ਵੀ ਰੇਟ ਕੈਪ ਨੂੰ ਲੋਕਲ ਇਨਫਰਾਸਟ੍ਰਕਚਰ ਲਈ ਖਤਰਾ ਦੱਸਿਆ ਹੈ। ਸਿਮੋਨ ਵਾਟਸ ਨੇ ਕਿਹਾ ਹੈ ਕਿ ਰੇਟ ਵਾਧੇ ਬੇਕਾਬੂ ਹੋ ਗਏ ਸਨ, ਇਹ ਲੋਕਾਂ ਲਈ ਸਸਤੀਆਂ ਸੇਵਾਵਾਂ ਯਕੀਨੀ ਬਣਾਵੇਗਾ। ਲੇਬਰ ਦਾ ਕਹਿਣਾ ਹੈ ਕਿ ਇਸ ਨਾਲ ਸੇਵਾਵਾਂ ਘਟਣਗੀਆਂ ਤੇ ਫੀਸਾਂ ਵਧਣਗੀਆਂ। ਰੇਟ ਕੈਪ ਦੇ ਫਾਇਦੇ ਵੀ ਹਨ ਤੇ ਖਾਮੀਆਂ ਵੀ ਹਨ। ਫਿਲਹਾਲ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਦੀ ਜੇਬ ਦੀ ਰੱਖਿਆ ਲਈ ਹੈ, ਜਦਕਿ ਵਿਰੋਧੀ ਪੱਖ ਇਸ ਨੂੰ ਸੇਵਾਵਾਂ ਤੇ ਕਟੌਤੀ ਕਰਾਰ ਦੇ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਅੰਤਿਮ ਫੈਸਲਾ ਕੌਂਸਲ ਅਤੇ ਸਮਾਜ ਦੇ ਹੱਕ ਵਿੱਚ ਹੁੰਦਾ ਹੈ ਜਾਂ ਖਿਲਾਫ।